ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ WBS 360। ਮੈਂ Amandeep Kaur Sandhi ਹਾਜ਼ਰ ਹਾਂ ਪ੍ਰੋਗਰਾਮ ਬਹੁਜਨ ਮੁੱਦੇ ਲੈ ਕੇ। ਵਿਧਾਨ ਸਭਾ ਸੀਟ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਨੂੰ ਲੈ ਕੇ ਬਸਪਾ ਉਮੀਦਵਾਰ ਬਿੰਦਰ ਲਾਖਾ ਅਤੇ ਪਾਰਟੀ ਵਰਕਰਾਂ ਵੱਲੋਂ ਵੱਡੇ ਪੱਧਰ ਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਲੰਧਰ ਵੈਸਟ ਵਿਧਾਨ ਸਭਾ ਹਲਕੇ ਵਿੱਚ ਬਸਪਾ ਉਮੀਦਵਾਰ ਬਿੰਦਰ ਕੁਮਾਰ ਲਾਖਾ ਦੇ ਹੱਕ ਵਿੱਚ ਮੀਟਿੰਗਾਂ ਕਰਵਾਈਆਂ ਗਈਆਂ। ਇਸ ਦੌਰਾਨ ਬਿੰਦਰ ਲਾਖਾ ਤੋਂ ਇਲਾਵਾ ਬਸਪਾ ਆਗੂ ਐਡਵੋਕੇਟ ਬਲਵਿੰਦਰ ਕੁਮਾਰ, ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਸਰਦਾਰ ਕੁਲਵੰਤ ਸਿੰਘ ਮੰਨਣ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਐਡਵੋਕੇਟ ਬਲਵਿੰਦਰ ਕੁਮਾਰ ਵੱਲੋਂ ਹਲਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਨਸ਼ੇ, ਬੇਰੁਜ਼ਗਾਰੀ ਦੇ ਖਾਤਮੇ ਅਤੇ ਹਲਕੇ ਦੇ ਵਿਕਾਸ ਲਈ ਇਸ ਵਾਰ ਬਦਲ ਦੇ ਰੂਪ ਵਿੱਚ ਬਸਪਾ ਨੂੰ ਮੌਕਾ ਦਿੱਤਾ ਜਾਵੇ।
ਕੁਮਾਰ, ਜਿਹੜੀ ਜਲੰਧਰ ਪੱਛਮੀ ਦੀ ਚੋਣ ਹੋ ਰਹੀ ਆ ਔਰ ਇਹਦੇ ਵਿੱਚ ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਦੀ ਬਹੁਤ ਸਾਰੀ ਹੀ ਲੀਡਰਸ਼ਿਪ ਪਹੁੰਚੀ ਆ ਔਰ ਇਹਨਾਂ ਦੇ ਸਾਰੇ ਉਮੀਦਵਾਰ ਆ। ਔਰ ਜਿਵੇਂ ਕਿ ਹਲਕੇ ਦੀ ਚੋਣ ਦੇ ਵਿੱਚ ਇੱਕ ਨਸ਼ਾ ਬਹੁਤ ਵੱਡਾ ਮੁੱਦਾ ਹੈਗਾ ਆ, ਦੜੇ ਸੱਟੇ ਤੇ ਬੜਾ ਮੁੱਦਾ ਹੈਗਾ। ਇਹ ਮੁੱਦਾ ਛਾਇਆ, ਖਾਸ ਕਰ BSP ਵੱਲੋਂ ਇਹ ਜਿਹੜਾ ਮੁੱਦਾ ਆ ਅਸੀਂ ਉਭਾਰਿਆ ਆ, ਕਿਉਂਕਿ ਲੋਕਾਂ ਦੇ ਹਾਲਾਤ ਬਹੁਤ ਮਾੜੇ ਆ। ਔਰ ਇਹਨਾਂ ਵੱਲੋਂ ਜਦੋਂ ਇਹ ਮੁੱਦਾ ਉੱਭਰਿਆ ਤੇ ਇਹਨਾਂ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਗਏ, ਚਾਹੇ ਕਾਂਗਰਸ ਆ, ਬੀਜੇਪੀ, ਆਪ ਆ। ਪਰ ਅਸਲ ਵਿੱਚ ਅਸੀਂ ਲੋਕਾਂ ਦੀ, ਕਿਉਂਕਿ ਲੋਕ ਵੈਸੇ ਵਾਕਫ ਵੀ ਆ, ਪਰ ਫਿਰ ਵੀ ਅਸੀਂ, ਕਿਉਂਕਿ ਅਸੀਂ ਇਲੈਕਸ਼ਨ ਲੜ ਰਹੇ ਹਾਂ, ਤੇ ਫਿਰ ਵੀ ਅਸੀਂ ਇਹ ਲੋਕਾਂ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦੇ ਹਾਂ ਬਈ ਜਿਹੜੇ 77 ਸਾਲਾਂ ਦੇ ਰਾਜ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਆ ਔਰ ਕਾਂਗਰਸ ਪਾਰਟੀ ਦਾ ਨੁਮਾਇੰਦਾ ਵੀ ਇੱਥੋਂ ਚੁਣਿਆ ਗਿਆ ਆ, ਬੀਜੇਪੀ ਦਾ ਨੁਮਾਇੰਦਾ ਵੀ ਇੱਥੋਂ ਚੁਣਿਆ ਗਿਆ ਔਰ ਉਹ ਸੱਤਾ ਵਿੱਚ ਵੀ ਰਹੀ ਆ, ਔਰ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਵੀ ਇੱਥੋਂ ਰਿਹਾ ਹੈ, ਜਿਹੜਾ ਹੁਣ ਬੀਜੇਪੀ ਵੱਲੋਂ ਇਲੈਕਸ਼ਨ ਲੜ ਰਿਹਾ 2.5 ਸਾਲਾਂ ਤੋਂ, ਔਰ ਉਹਦੀ ਸਰਕਾਰ ਰਹੀ ਆ। ਪਰ ਇਹ ਸੱਤਾ 'ਚ ਆ ਕੇ ਲੋਕਾਂ ਦੇ ਮਸਲਿਆਂ ਦਾ, ਲੋਕਾਂ ਦੀ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਕਰ ਸਕੀਆਂ। ਔਰ ਇਹਨਾਂ ਦੀ ਸੱਤਾ ਦੇ ਵਿੱਚ ਜਿਹੜੀ ਨਸ਼ੇ ਦੀ ਜਿਹੜੀ ਇਹ ਬੁਰਾਈ ਆ ਹਾਲਾਂਕਿ ਪੂਰੇ ਪੰਜਾਬ ਵਿੱਚ ਵੀ ਆ, ਪਰ ਵੈਸਟ ਵਿੱਚ ਵੀ ਇਹ ਕਾਫੀ ਜ਼ਿਆਦਾ ਹੈਗੀ ਆ। ਤੇ ਇਸ ਕਰਕੇ ਲੋਕਾਂ ਤੋਂ ਆਪਣਾ ਚਿਹਰਾ ਲੁਕਾਉਣ ਦੇ ਲਈ, ਆਪਣੇ ਆਪ ਨੂੰ ਪਾਕ ਸਾਫ਼ ਦੱਸਣ ਦੇ ਲਈ ਇਹ ਇੱਕ ਦੂਜੇ ਦੇ ਨੂੰ ਜ਼ਿੰਮੇਵਾਰ ਠਹਿਰਾ ਰਹੇ ਆ ਨਸ਼ੇ ਲਈ। ਔਰ ਇਹਨਾਂ ਦੇ ਲੀਡਰ ਜਿਹੜੇ ਸੀਨੀਅਰ ਲੀਡਰ ਆ, ਚਾਹੇ ਕਾਂਗਰਸ ਦੇ ਆ, ਬੀਜੇਪੀ ਆ, ਉਹ ਕਹਿ ਰਹੇ ਆ ਵੀ ਅਸੀਂ ਨਸ਼ਾ ਖਤਮ ਕਰਾਂਗੇ, ਜਦ ਕਿ ਇਹਨਾਂ ਦੀਆਂ ਸਰਕਾਰਾਂ ਵਿੱਚ ਤਾਂ ਇਹ ਫੈਲਿਆ ਆ। ਔਰ ਜਿੱਦਾਂ ਪਹਿਲਾਂ ਇਹ ਕੁਝ ਨਹੀਂ ਕਰ ਸਕੇ, ਉਲਟਾ ਨਸ਼ਾ ਵੱਧਦਾ ਗਿਆ, ਇਦਾਂ ਹੀ ਅੱਗੇ ਵੀ ਇਹਨਾਂ ਨੇ 10 ਜੁਲਾਈ ਤੋਂ ਬਾਅਦ ਇਹੀ ਸਥਿਤੀ ਰਹਿਣੀ ਆ। ਇਸ ਕਰਕੇ ਅਸੀਂ ਤੁਹਾਨੂੰ ਸਾਰੇ ਵੈਸਟ ਦੇ ਸੂਝਵਾਨ ਵੋਟਰਾਂ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਪਾਰਟੀਆਂ ਦੇ ਨੁਮਾਇੰਦਿਆਂ ਜਾਂ ਇਹਨਾਂ ਦੀਆਂ ਸਰਕਾਰਾਂ ਵੱਲੋਂ ਕੋਈ ਵੀ ਸੁਧਾਰ ਲੋਕਾਂ ਦੇ ਸਥਿਤੀ ਵਿੱਚ ਨਹੀਂ ਹੋਣ ਵਾਲਾ, ਨਾ ਨਸ਼ੇ ਵਰਗੀ ਬੁਰਾਈ ਹੀ ਖਤਮ ਹੋਣੀ ਹੈ, ਨਾ ਹੋਰ ਹੀ ਸਮੱਸਿਆਵਾਂ ਦਾ ਕੋਈ ਹੱਲ ਕਰਨਾ ਆ। ਇਸ ਕਰਕੇ ਅਸੀਂ ਤੁਹਾਨੂੰ BSP ਦੇ ਸਾਰੇ ਸਾਥੀ ਅਸੀਂ ਬੇਨਤੀ ਕਰਦੇ ਹਾਂ ਵੀ ਬਦਲ ਦੇ ਰੂਪ ਵਿੱਚ ਤੁਸੀਂ BSP ਨੂੰ ਮੌਕਾ ਦਿਓ ਔਰ ਅਸੀਂ ਨਸ਼ਾ, ਹੋਰ ਜਿੰਨੀਆਂ ਵੀ ਬੁਰਾਈਆਂ ਆ, ਡਿਵੈਲਪਮੈਂਟ ਦੇ ਮੁੱਦੇ ਆ, ਉਹ ਹੱਲ ਕਰਕੇ, ਨਸ਼ੇ ਵਰਗੀ ਬੁਰਾਈ ਦਾ ਖਾਤਮਾ ਕਰਕੇ ਤੇ ਲੋਕਾਂ ਦੇ ਮਸਲਿਆਂ ਦਾ ਹੱਲ ਕੱਢ ਕੇ ਲੋਕਾਂ ਨੂੰ ਇੱਕ ਬਿਹਤਰ ਜਿਹੜਾ ਹਲਕਾ ਬਣਾ ਕੇ ਦਵਾਂਗੇ।
ਇੰਨੀਆਂ ਹੀ ਬੇਨਤੀਆਂ ਨਾਲ ਉਮੀਦ ਕਰਦਾ ਤੁਸੀਂ ਸਾਰੇ ਸਾਥੀ ਸਾਡਾ ਸਾਥ ਦਿਓਗੇ। ਸਾਡੇ ਕੈਂਡੀਡੇਟ ਬਿੰਦਰ ਕੁਮਾਰ ਲਾਖਾ ਜੀ, ਚੋਣ ਨਿਸ਼ਾਨ ਹਾਥੀ, ਮਸ਼ੀਨ ਤੇ ਬਟਨ ਉਹਨਾਂ ਦਾ ਚੌਥਾ ਆ, ਉਹਨੂੰ ਦਬਾਓ ਤੇ ਆਪਾਂ ਹਲਕੇ ਵਿੱਚ ਖੁਸ਼ਹਾਲੀ ਵੱਲ BSP ਦੇ ਰਾਹੀਂ ਤੁਰੀਏ। ਇੰਨੀਆਂ ਹੀ ਬੇਨਤੀਆਂ ਨਾਲ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।